ਬੜਾ ਦੁੱਖ ਲੱਗਿਆ ਕਿ ਜੋ ਸਾਡੇ ਬਜ਼ੁਰਗਾਂ ਨੇ ਵਿਦਵਾਨਾਂ ਨੇ ਦਾਨਿਆਂ ਨੇ ਸਿਆਣੀਆਂ ਰੋਹਾਂ ਨੇ ਸ਼ਾਨਦਾਰ ਪਰੰਪਰਾਵਾਂ ਕਾਇਮ ਕੀਤੀਆਂ ਸੀ ਉਹਨੂੰ ਮਿੱਟੀ ਵਿੱਚ ਰੋਲਣ ਦਾ ਕਾਰਜ ਹੋਇਆ ਪਿਛਲੇ 100 ਸਾਲ ਤੋਂ ਵੀ ਜਦੋਂ ਕਿਸੇ ਤਖਤ ਸਾਹਿਬ ਦੇ ਜੱਥੇਦਾਰ ਦੀ ਨਿਯੁਕਤੀ ਹੁੰਦੀ ਸੀ ਇਕ ਵਿਧੀਵਤ ਮਰਿਆਦਾ ਜਿਹੜੀ ਉਹ ਅਪਣਾਈ ਜਾਂਦੀ ਸੀ ਪਹਿਲੀ ਦਸਤਾਰ ਸਚਕਣ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈਡ ਗ੍ਰੰਥੀ ਵੱਲੋਂ ਦਿੱਤੀ ਜਾਂਦੀ ਸੀ ਜੇ ਸਚਕਣ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈਡ ਗ੍ਰੰਥੀ ਮੌਜੂਦ ਨਾ ਹੋਣ ਤਾਂ ਕੋਈ ਵੀ ਸਿੰਘ ਸਾਹਿਬ ਸਚਕਣ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਉਹ ਦਸਤਾਰ ਦਿੰਦੇ ਸੀ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੇ ਜਥੇਦਾਰ ਸਾਹਿਬ ਨਾ ਹੋਣ ਤੇ ਹੈਡ ਗ੍ਰੰਥੀ ਸਾਹਿਬ ਦੂਜੇ ਤਖਤਾਂ ਦੇ ਜਥੇਦਾਰ ਸਾਹਿਬ ਜੇ ਜਥੇਦਾਰ ਸਾਹਿਬ ਨਾ ਹੋਣ ਤੇ ਹੈੱਡ ਗ੍ਰੰਟੀ ਸਾਹਿਬ ਫਿਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੇ ਪ੍ਰਧਾਨ ਦੀ ਮੌਜੂਦਗੀ ਨਾ ਹੋਵੇ ਤੇ ਸੀਨੀਅਰ ਮੀਤ ਪ੍ਰਧਾਨ ਜੂਨੀਅਰ ਮੀਤ ਪ੍ਰਧਾਨ ਜਾਂ ਕੋਈ ਮੈਂਬਰ ਸੀਨੀਅਰ ਉਸ ਤੋਂ ਬਾਅਦ ਪੰਥ ਦੀਆਂ ਜਥੇਬੰਦੀਆਂ ਸੰਪਰਦਾਵਾਂ ਦਸਤਾਰ ਪੇਟ ਕਰਦੀਆਂ ਸੀ ਤੇ ਪੰਥ ਵੱਲੋਂ ਜਿਹੜਾ ਉਹ ਜਥੇਦਾਰ ਨੂੰ ਪਰਵਾਨਗੀ ਹੁੰਦੀ ਸੀ ਮੈਨੂੰ ਲੱਗਦਾ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਕਿਉਂਕਿ ਜਿਸ ਵਕਤ ਅਕਸ਼ਰ ਕੇਸਗੜ ਸਾਹਿਬ ਵਿਖੇ ਇਹ ਸਾਰਾ ਪ੍ਰੋਗਰਾਮ ਹੋਇਆ ਉਸ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ। ਅਰ ਨਾ ਹੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈਡ ਗ੍ਰੰਥੀ ਜਾਂ ਗ੍ਰੰਥੀ ਸਿੰਘ ਸਾਹਿਬ ਹਾਜ਼ਰ ਸੀ। ਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੈਡ ਗ੍ਰੰਥੀ ਸਾਹਿਬ ਹਾਜ਼ਰ ਸੀ, ਨਾ ਦੂਜੇ ਤਖਤਾਂ ਦੇ ਜਥੇਦਾਰ ਸਾਹਿਬ ਜਾਂ ਹੈਡ ਗ੍ਰੰਥੀ ਸਾਹਿਬ ਸ਼ਾਮਲ ਸੀ। ਨਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਸੀਨੀਅਰ ਮੀਤ ਪ੍ਰਧਾਨ ਸਾਹਿਬ ਜਾਂ ਕੋਈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਵੀ ਉੱਥੇ ਕੋਈ ਹਾਜ਼ਰ ਨਹੀਂ ਸੀ। ਔਰ ਨਾ ਹੀ ਕੋਈ ਸੰਪਰਦਾ ਕੋ ਜਥੇਬੰਦੀ ਕੋਈ ਧਾਰਮਿਕ ਸਭਾ ਸੁਸਾਇਟੀ ਕੋਈ ਸਿੰਘ ਸਭਾ ਉੱਥੇ ਹਾਜ਼ਰ ਸੀ। ਇਹ ਸਾਡੀ ਮਰਿਆਦਾ ਦਾ ਘੋਰ ਉਲੰਘਣ ਹੈ। ਜਿਵਾਜ ਕਰਕੇ ਅਖਰੀ ਕਿਸਕਰ ਸਾਹਿਬ ਦੇ ਕਿ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ ਇਹ ਮੰਦ ਭਾਗ ਵਰਤਾਰਾ ਸਮੁੱਚੀ ਸਿੱਖ ਕੌਮ ਨੂੰ ਸਮੁੱਚੀਆਂ ਪੰਥਕ ਸਭਾ ਸੁਸਾਇਟੀਆਂ ਜਥੇਬੰਦੀਆਂ ਸੰਪਰਦਾਨਾਂ ਨੂੰ ਅੱਜ ਸਿਰ ਜੁੜ ਕੇ ਸੋਚਣਾ ਪਵੇਗਾ ਕਿ ਜੋ ਅੱਜ ਕਹਾ ਨੂੰ ਇਹਦਾ ਮੁੱਖ ਦੋਸ਼ੀ ਮੁੱਖ ਜ਼ਿੰਮੇਵਾਰ ਜਿਹੜਾ ਕੌਣ ਹੈ ਜ਼ਿੰਮੇਵਾਰੀ ਤੈਅ ਕਰਨੀ ਪਊਗੀ ਜਿਸ ਨੇ ਅੱਜ ਮਰਿਆਦਾ ਦਾ ਕਾਣ ਕੀਤਾ ਹੈ ਔਰ ਆਪਣੀ ਇਸ ਕਿਤੀ ਗਲਤ ਕਾਰਵਾਈ ਨੂੰ ਜਸਟੀਫਾਈ ਕਰਨ ਵਾਸਤੇ ਕਿਸ ਨੂੰ ਪਠਾਇਆ ਗਿਆ ਸੂਚਾ ਸੰਗ ਲੰਗਾਨ ਕਿ ਕਮਾਲ ਦੀ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਸੀ ਬਹੁਤ ਮੰਦਭਾਗਾ ਵਰਤਾਰਾ ਹੋਇਆ ਜੇ ਜਿੰਨੀ ਨਕੇਦੀ ਕੀਤੀ ਜਾਵੇ ਉਹ ਨਹੀਂ ਥੋੜੀ ਹੈ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਧੰਨ ਜੀ ਜੇ ਗੱਲ ਕਰੀਏ 10 ਵਜੇ ਦਾ ਟਾਈਮ ਸੀਗਾ ਜਿਸ ਜੀਪੀਸੀ ਵੱਲੋਂ ਪਰ ਸੂਬਾ ਤੜਕਸਾਰੀ ਮਤਲਬ ਕੀ ਪ੍ਰੋਗਰਾਮ ਉਹ ਲਿਖਿਆ ਗਿਆ ਕਿਵੇਂ ਦੇਖਦੇ ਹੋ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਪੰਥ ਦੀ ਭੱਟੀ ਸੰਪਰਦਾ ਹੈ ਸਸਤਾ ਹੈ ਬਾਕੀ ਜਥੇਬੰਦੀਆਂ ਦੀਆਂ ਬਾਹਾਂ ਨੇ ਅੱਜ ਬਾਹਾਂ ਨੇ ਸਾਥ ਛੱਡ ਦਿੱਤਾ ਹੈ ਬਹੁਤ ਮਤਕਾ ਕੀ